ਤੂੜੀ ਵਾਲੇ Reaper ਆਪਣੇ ਕੋਲੇ ਕੁੱਲ 80,000 ਤੋਂ ਸਟਾਰਟ ਹੋ ਜਾਂਦੇ ਨੇ ਵੀਰੇ। 1.5 ਲੱਖ ਰੁਪਈਆਂ ਦੇ ਵਿੱਚ 2021 ਮਾਡਲ ਵਿਸ਼ਵਕਰਮਾ ਦਾ Reaper ਲਿਜਾ ਸਕਦੇ ਹੋ ਵੀਰੇ। 1,40,000 ਰੁਪਈਆਂ ਦੇ ਵਿੱਚ ਵਿਸ਼ਵਕਰਮਾ ਦਾ 2020 ਮਾਡਲ Reaper ਲਿਜਾ ਸਕਦੇ ਹੋ ਜੀ। ਕੁੱਲ 1.25 ਲੱਖ ਰੁਪਈਆਂ ਦੇ ਵਿੱਚ 60 ਇੰਚੀ ਨਵੇਂ ਵਰਗਾ ਨਿਊ ਵਿਸ਼ਵਕਰਮਾ ਦਾ Reaper ਲਿਜਾ ਸਕਦੇ ਹੋ ਵੀਰੇ। 1,60,000 ਰੁਪਈਆਂ ਦੇ ਵਿੱਚ ਵੀਰੇ 2021 ਮਾਡਲ ਨਿਊ ਵਿਸ਼ਵਕਰਮਾ ਦਾ ਨਵੇਂ ਵਰਗਾ Reaper ਲਿਜਾ ਸਕਦੇ ਹੋ ਜੀ ਆਪਣੇ ਕੋਲੋਂ। ਜਮਾ ਕੋਕਾ ਪੀਸ Reaper ਆ ਜਿਹੜਾ ਅਨਟੱਚ ਵੀਰੇ, ਬਿਲਕੁਲ 100 ਟਰਾਲੀ ਬਣਿਆ ਹੋਇਆ Reaper ਆਪਣੇ ਕੋਲੋਂ ਲਿਜਾ ਸਕਦੇ ਹੋ। 63 ਇੰਚੀ ਵੀਰੇ 8.5 ਫੁੱਟ ਕਟਰ ਵਾਲਾ Reaper ਜਿਹੜਾ ਕਿਤੋਂ ਵੀ ਨਹੀਂ ਮਿਲਦਾ ਵੀਰੇ, ਉਹ ਆਪਣੇ ਕੋਲੋਂ ਲਿਜਾ ਸਕਦੇ ਹੋ। ਨਵੇਂ ਵਰਗਾ Reaper ਵੀਰੇ ਕੁੱਲ 95,000 ਰੁਪਈਆਂ ਦੇ ਵਿੱਚ ਲਿਜਾ ਸਕਦੇ ਹੋ ਜੀ। ਵੀ ਤੁਹਾਨੂੰ ਜਿਹੜਾ ਮਰਜ਼ੀ ਆਪਣੇ ਤੋਂ ਨਵਾਂ ਪੁਰਾਣਾ 7 ਫੁੱਟਾ, 8 ਫੁੱਟਾ, 9 ਫੁੱਟਾ ਹਰੇਕ ਲੇਜ਼ਰ ਆਪਣੇ ਕੋਲੇ ਮਿਲ ਜੂਗਾ, ਠੀਕ ਹੈ ਜੀ। ਦੋ ਟਰਾਲੀਆਂ ਨੇ ਵੀਰੇ, ਠੀਕ ਹੈ ਜੀ। ਇਹ ਕੁੱਲ 50 ਰੁਪਏ ਕਿਲੋ ਦੇ ਹਿਸਾਬ ਨਾਲ ਆ ਦੋਨੇ, ਠੀਕ ਹੈ ਜੀ। ਆਹ ਜਿਹੜੀ ਚਿੱਟੀ ਟਰਾਲੀ ਹੈ ਤੇ ਟੋਪੀ ਟਾਕੀਆਂ ਕੰਪਲੀਟ ਹੈ, 12 ਫੁੱਟੀ ਹੈ, ਇਹ 92,000 ਰੁਪਈਆਂ ਦੀ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੇ ਸਾਡੇ G&B YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਵੀਰੇ ਰੀਪਰਾਂ ਦੀ ਵੀਡੀਓ। ਤੁਹਾਨੂੰ ਰੀਪਰਾਂ ਦੇ ਵੀਰੇ ਬਹੁਤ ਬਾਈ ਫੋਨ ਕਰਕੇ ਰੇਟ ਪੁੱਛ ਰਹੇ ਸੀਗੇ, ਕਿਹੜੇ ਦਾ ਕੀ ਰੇਟ ਹੈ, ਕਿਹੜੇ ਦਾ ਕੀ, ਤੁਹਾਨੂੰ ਸਾਰਿਆਂ ਦੀ ਡਿਟੇਲ ਦੇਵਾਂਗੇ ਵੀਰੇ, ਠੀਕ ਹੈ ਜੀ। ਆਪਣੇ ਕੋਲੇ ਹਰੇਕ ਤਰ੍ਹਾਂ ਦਾ ਤੂੜੀ ਵਾਲਾ Reaper ਮਿਲ ਜਾਂਦਾ ਵੀਰੇ, ਬਿਲਕੁਲ ਨਵੀਂ ਨਵੀਂ ਕੰਡੀਸ਼ਨ ਦੇ ਵਿੱਚ, ਬਿਲਕੁਲ ਨਵੇਂ ਵਰਗੇ। 63 ਇੰਚੀ, 60 ਇੰਚੀ, 57 ਇੰਚੀ, ਜਿਹੜਾ ਮਰਜ਼ੀ ਤੁਸੀਂ Reaper ਲਿਜਾ ਸਕਦੇ ਹੋ। Super Seeder ਤੋਂ ਲਾ ਕੇ ਰੋਟਾਵੀਟਰ, ਮੱਕੀ ਵਾਲੇ ਪਲਾਂਟਰ, ਗ੍ਰਾਈਂਡਰ, ਇੱਧਰ ਦਿਖਾਓ ਜੀ, ਹਰੇਕ ਆਈਟਮ ਆਪਣੇ ਕੋਲੇ ਮਿਲਦੀ ਹੈ। ਦਿਖਾਓ ਵੀਰੇ ਇੱਧਰ, ਠੀਕ ਹੈ ਜੀ। ਬਹੁਤ ਜਾਇਜ਼ ਰੇਟਾਂ ਦੇ ਵਿੱਚ, ਜਿਵੇਂ ਆ ਮੱਕੀ ਵਾਲੇ ਪਲਾਂਟਰ ਨੇ ਵੀਰੇ, ਇਹ ਵੀ ਆਪਣੇ ਕੋਲੇ, ਮੱਕੀ ਵਾਲੇ ਗ੍ਰਾਈਂਡਰ ਨੇ ਵੀਰੇ ਉਧਰੋਂ ਹਨਾ ਬਹੁਤ ਗਿਣਤੀ ਦੇ ਵਿੱਚ ਪਏ ਨੇ, ਰੋਟਾਵੀਟਰ ਜੀ, Super Seeder. Super Seeder ਦਾ ਆਫ ਸੀਜ਼ਨ ਹੈ ਵੀਰੇ, ਆਫ ਸੀਜ਼ਨ ਕਰਕੇ ਆਪਾਂ ਬਹੁਤ ਜ਼ਿਆਦਾ ਜਾਇਜ਼ ਰੇਟ ਦੇ ਵਿੱਚ Super Seeder ਦੇ ਦਾਂਗੇ ਤੁਹਾਨੂੰ, ਤੇ ਉਹਨਾਂ ਦੀ ਵੀਡੀਓ ਤੁਹਾਨੂੰ ਵੀਰੇ ਫੇਰ ਦਿਖਾਵਾਂਗੇ। ਤੇ ਅੱਜ ਤੁਹਾਨੂੰ ਰੋਟਾ ਵੀ ਆਪਣਾ ਰੀਪਰਾਂ ਦੇ ਰੇਟ ਦੱਸਾਂਗੇ, ਜਿਹੜੇ ਜਿਹੜੇ Reaper ਆਪਣੇ ਕੋਲੇ ਮੌਕੇ ਤੇ ਅਵੇਲੇਬਲ ਨੇ। ਤੇ ਹੁਣ ਥੋੜਾ ਜਿਹਾ ਸ਼ਾਮ ਦਾ ਟਾਈਮ ਹੈ, ਜਿੰਨੇ ਕੁ ਦੇ ਆਪਾਂ ਰੇਟ ਦੱਸ ਸਕਦੇ ਹਾਂ ਉਹਨਾਂ ਦੇ ਤੁਹਾਨੂੰ ਦੱਸਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜੋ ਅਗਲੀ ਵੀਡੀਓ ਆਊਗੀ ਆਪਣੀ, ਉਸ ਦੇ ਵਿੱਚ ਤੁਹਾਨੂੰ ਸਾਰਿਆਂ ਦੇ ਰੇਟ ਦੱਸ ਸਕੀਏ। ਸਭ ਤੋਂ ਪਹਿਲਾਂ ਵੀਰੇ 63 ਇੰਚੀ Reaper ਚੈੱਕ ਕਰੋ ਐਗਰੀ ਜ਼ੋਨ ਦਾ, ਠੀਕ ਹੈ ਜੀ। ਦੋ ਆਪਣਾ ਰੇਟ ਵੀਰੇ ਸਭ ਦਾ ਉੱਤੇ ਲਿਖਿਆ ਹੁੰਦਾ, 63 ਇੰਚੀ 2024 ਮਾਡਲ, ਮਾਡਲ ਦੀ ਆਪਣੀ ਗਰੰਟੀ ਹੋਊਗੀ ਵੀਰੇ, ਠੀਕ ਹੈ ਜੀ। Reaper ਫ੍ਰੀ ਦੇ ਦਾਂਗੇ ਜੇ ਆਪਣਾ ਕੋਈ ਇਹ ਸਾਬਤ ਕਰਦੇ ਵੀ ਆਪਾਂ ਮਾਡਲ ਕਿਸੇ ਤੇ ਵੀ ਗਲਤ ਲਿਖਤਾ, ਠੀਕ ਹੈ ਜੀ। ਲੋਕਾਂ ਵਾਲਾ ਕੰਮ ਨਹੀਂ ਵੀਰੇ, ਆਪਾਂ ਕੋਈ ਠੱਗੀ ਨਹੀਂ, ਕੋਈ ਸਾਫ ਸੁਥਰਾ ਕੰਮ ਹੈ, ਜਮਾਂ ਯਕੀਨ ਕਰਕੇ ਆ ਸਕਦੇ ਹੋ ਵੀਰੇ ਬੇਸ਼ੱਕ, ਹੈ ਨਾ ਜੀ। ਜਿਹੜਾ ਮਾਡਲ ਕਹਤਾ ਉਹੀ ਮਾਡਲ ਹੋਊਗਾ, ਠੀਕ ਹੈ ਜੀ। ਤੇ 2024 ਮਾਡਲ ਹੈ ਜੀ, 63 ਇੰਚੀ ਹੈ, ਵੱਡੇ ਕਟਰ ਵਾਲਾ Reaper ਹੈ ਜੀ, ਠੀਕ ਹੈ ਜੀ। ਮਾਈਨਸ ਕਰਕੇ ਦਿਖਾ ਦੇ ਵੀਰੇ ਜਿਹੜਾ ਸਾਰਾ Reaper ਆ ਜੇ, ਠੀਕ ਹੈ ਜੀ। ਬਹੁਤ ਸੋਹਣਾ ਨਵੀਂ ਕੰਡੀਸ਼ਨ ਦੇ ਵਿੱਚ, ਠੀਕ ਹੈ ਜੀ। ਐਗਰੀ ਜ਼ੋਨ 2 ਸਾਲ ਦੀ ਗਰੰਟੀ ਦਿੰਦਾ, ਇੱਕ ਸੀਜ਼ਨ ਦੀ ਹਜੇ ਗਰੰਟੀ ਵੀ ਪਈ ਹੈ। 63 ਇੰਚੀ ਵੱਡੇ ਕਟਰ ਵਾਲਾ 2,90,000 ਰੁਪਿਆ ਰੇਟ ਹੈ ਵੀਰੇ। ਕਿਸੇ ਵੀ ਵੀਰ ਨੇ ਲੈਣਾ ਹੈ ਤਾਂ ਆਪਣੇ ਨਾਲ ਕੰਟੈਕਟ ਕਰਕੇ ਲਿਜਾ ਸਕਦਾ। ਸਕਰੀਨ ਦੇ ਉੱਤੇ ਨੰਬਰ ਨੇ। ਘਰੇ ਭੇਜਣਾ ਵੀਰੇ, ਫੋਨ ਦੇ ਉੱਤੇ ਵੀ ਭੇਜ ਦਾਂਗੇ ਆਪਾਂ, ਠੀਕ ਹੈ ਜੀ। ਆਪਾਂ ਨੂੰ ਸਾਈ ਪਾ ਸਕਦਾ ਅਕਾਊਂਟ ਦੇ ਵਿੱਚ, ਬਾਕੀ ਪੇਮੈਂਟ ਚਾਹੇ ਤੁਸੀਂ ਉੱਥੇ ਆਏ ਤੋਂ ਦੇ ਦਿਓ। 15 ਰੁਪਏ ਪਰ ਕਿਲੋਮੀਟਰ ਗੱਡੀ ਵਾਲਾ ਕਿਰਾਇਆ ਲਊਗਾ ਜੀ ਅਪ ਡਾਊਨ ਦਾ। ਘਰੇ ਵੀ ਮੰਗਾਉਣਾ ਹੈ, ਘਰੇ ਬੈਠਿਆਂ ਨੂੰ ਵੀ ਆਪਾਂ Reaper ਭੇਜ ਸਕਦੇ ਹਾਂ, ਠੀਕ ਹੈ ਜੀ। ਤੇ ਬਹੁਤ ਵੀਰ ਮੰਗਾਉਂਦੇ ਵੀ ਨੇ। ਤੇ 57 ਇੰਚੀ 2024 ਮਾਡਲ, ਬਿਲਕੁਲ ਸੇਮ ਕੰਡੀਸ਼ਨ, ਨਵੀਂ ਕੰਡੀਸ਼ਨ, 2,75,000 ਰੁਪਏ ਦਾ ਰੇਟ ਹੈ ਜੀ, ਠੀਕ ਹੈ ਜੀ।
ਆਲੇ ਦੁਆਲੇ ਵੀਰੇ ਹੋ ਕੇ ਦਿਖਾ ਦਿਆ ਕਰ ਮਾੜਾ ਜਿਹਾ, ਜਲਦੀ, ਹਨੇਰਾ ਹੋਣ ਲੱਗ ਰਿਹਾ, ਤੇ ਉੱਪਰ ਦੀ ਘੁੰਮਿਆ ਕਰ, ਠੀਕ ਹੈ ਜੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਹੈ, ਨਵੀਂ ਨਵੀਂ ਕੰਡੀਸ਼ਨ ਦੇ ਵਿੱਚ ਆਪਣੇ ਕੋਲੇ Super Seeder, ਰੋਟਾਵੀਟਰ, ਆਪਣਾ ਤੂੜੀ ਵਾਲੇ Reaper ਮਿਲ ਜਾਣਗੇ। ਐਟਮਾਂ ਜ਼ਿਆਦਾ ਹੋਣ ਕਰਕੇ ਵੀਰੇ ਭੁੱਲ ਭੁਲੇਖਾ ਲੱਗ ਜਾਂਦਾ। ਕੰਪਿਊਟਰ, ਲੇਜ਼ਰ, ਹਰੇਕ ਚੀਜ਼ ਆਪਣੇ ਕੋਲੇ ਮਿਲਦੀ ਹੈ, ਜਿਹੜੀ ਮਰਜ਼ੀ ਲੈ ਲਿਓ ਯਾਰ, ਠੀਕ ਹੈ ਜੀ। ਬੇਸੋਚ ਹੋ ਕੇ ਆ ਜਿਓ ਤੁਸੀਂ ਆਪਣੇ ਕੋਲੇ। ਤੇ 57 ਇੰਚੀ 2024 ਮਾਡਲ 2,80,000 ਰੁਪਏ ਦਾ। ਇਹਦਾ 5000 ਰੁਪਈਆ ਹੋਰਾਂ ਉਹਨਾਂ ਨਾਲੋਂ ਰੇਟ ਵੱਧ ਹੈ। ਥੋੜ੍ਹੀ ਜਿਹੀ ਕੰਡੀਸ਼ਨ ਇਹਦੀ ਸਾਫ਼ ਹੈ, ਥੋੜ੍ਹਾ ਜਿਹਾ ਉਹਨਾਂ ਨਾਲੋਂ ਚੱਲਿਆ ਵੀ ਬਹੁਤ ਘੱਟ ਹੋਇਆ। ਕੁੱਲ ਮੇਰੇ ਹਿਸਾਬ ਨਾਲ 100 ਕੁ ਟਰਾਲੀ ਬਣਾਈ ਹੋਈ ਹੋਊਗੀ। ਆਲੇ ਦੁਆਲੇ ਘੁੰਮ ਦਿਖਾ ਦਿਆ ਕਰ ਵੀਰੇ। ਤੇ ਇੱਧਰ ਵਿਸ਼ਵਕਰਮਾ ਦਿਖਾ ਦੇ ਵੀਰੇ। ਵਿਸ਼ਵਕਰਮਾ ਇਹ ਵੀ 2024 ਮਾਡਲ, 24 ਮਾਡਲ ਨੇ, ਠੀਕ ਹੈ ਜੀ। ਘੁੰਮਿਆ ਵੀਰੇ ਮਾੜਾ ਜਿਹਾ ਜਲਦੀ, ਠੀਕ ਹੈ ਜੀ। ਤੇ ਇਹ ਹੈਗਾ ਜੀ 57 ਇੰਚੀ ਹੈ ਜੀ, 2024 ਮਾਡਲ, 2,75,000 ਰੁਪਏ ਦਾ। ਵੀਰੇ ਇਹ ਨਾ ਕਹੋ ਤੁਸੀਂ, ਆਪਣੇ ਕੋਲੇ ਨਵੇਂ Reaper ਵੀ ਮਿਲ ਜਾਣਗੇ। ਜੇ ਇਸੇ 'ਚ ਤੁਸੀਂ ਨਵਾਂ Reaper ਲੈਣਾ ਹੈ ਵਿਸ਼ਵਕਰਮਾ ਦਾ, ਤੁਹਾਨੂੰ ਨਵਾਂ ਵੀ ਬਹੁਤ ਜਾਇਜ਼ ਰੇਟ ਦੇ ਵਿੱਚ ਹੀ ਦੇ ਦਾਂਗੇ। ਥੋੜ੍ਹਾ ਜਿਹਾ ਫਰਕ ਪਊਗਾ ਵੀਰੇ, ਨਵੇਂ ਲੈਣੇ ਨੇ, ਨਵੇਂ ਵਾਲੇ ਵੀ ਕੰਟੈਕਟ ਕਰ ਲਿਓ ਆਪਣੇ ਨਾਲ। ਤੇ ਅੱਗੇ ਆ ਗਿਆ ਜੀ 2024 ਮਾਡਲ ਫੇਰ ਵਿਸ਼ਵਕਰਮਾ ਦਾ ਜੀ, ਇਹ ਵੀ ਹੈਗਾ ਜੀ 57 ਇੰਚੀ, ਰੇਟ ਸੇਮ 2,75,000। ਘੁੰਮ ਦਿਖਾ ਦਿਆ ਕਰ ਵੀਰੇ ਆਲੇ ਦੁਆਲੋਂ ਦੀ ਮਾੜਾ ਜਿਹਾ ਜਲਦੀ। ਤੇ ਹੁਣ ਇੱਧਰ ਦੀ ਘੁੰਮ ਕੇ ਆ ਜੀ ਵੀਰੇ। ਅੱਗੇ ਫੇਰ ਵਿਸ਼ਵਕਰਮਾ ਆ ਗਈ ਵੀਰੇ, ਠੀਕ ਹੈ ਜੀ। ਆਹ ਵਿਸ਼ਵਕਰਮਾ ਦਿਖਾਓ ਵੀਰੇ, ਇਹ ਵੀ 57 ਇੰਚੀ ਹੈ ਜੀ, ਰੇਟ ਬਿਲਕੁਲ ਸੇਮ ਹੈ ਜੀ, ਠੀਕ ਹੈ ਜੀ, 2,75,000, ਜਿਹੜੀ ਮਰਜ਼ੀ ਛਾਂਟ ਕੇ ਚੱਕ ਲਿਓ ਵੀਰੇ। ਆਹ ਤਿੰਨ Reaper 24 ਮਾਡਲ ਦੇ ਖੜੇ ਨੇ ਆਪਣੇ ਕੋਲ, ਠੀਕ ਹੈ ਜੀ। ਤੇ ਅੱਗੇ ਆ ਗਈ ਜੀ 23 ਮਾਡਲ ਵਿਸ਼ਵਕਰਮਾ, ਠੀਕ ਹੈ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਹੈ, ਮਾਈਨਸ ਕਰਿਆ ਹੋਇਆ ਵੀਰੇ। ਤੇ 2 ਲੱਖ 23 ਆਪਣਾ 2,45,000 ਰੁਪਈਆ ਰੇਟ ਹੈ, 2023 ਮਾਡਲ ਹੈ, 57 ਇੰਚੀ, ਬਹੁਤ ਸਾਫ ਸੁਥਰਾ Reaper ਹੈ ਜੀ। ਅੱਗੇ ਛੋਟੇ ਰੇਟ ਵਾਲਾ ਹੈ ਨਾ Reaper ਲੈਣਾ ਕਿਸੇ ਨੇ ਵੀ, ਠੀਕ ਹੈ ਜੀ, ਕੰਮ ਉਨਾ ਹੀ ਇਹ ਵੀ ਕਰੂਗਾ ਵੀਰੇ, ਠੀਕ ਹੈ ਜੀ। ਜਿਹੜੇ ਜਾਣਕਾਰ ਬੰਦੇ ਨੇ ਉਹਨਾਂ ਨੂੰ ਪਤਾ ਹੀ ਹੈ। ਕੁੱਲ ਰੇਟ 1,40,000, 2020 21 ਮਾਡਲ, ਠੀਕ ਹੈ ਜੀ, 2020 21 ਮਾਡਲ ਹੈ, ਚੌਪਰ ਹੈ, ਠੀਕ ਹੈ ਜੀ। ਬਹੁਤ ਮਤਲਬ ਵਧੀਆ ਜਿਹਨੇ ਕੰਮ ਲੈਣਾ, ਥੋੜ੍ਹਾ ਜਿਹਾ ਹਲਕਾ ਜਿਹਾ ਉੱਤੋਂ ਰੰਗ ਉਤਰਿਆ ਹੈ, ਬਾਕੀ ਵੀਰੇ ਬਹੁਤ ਵਧੀਆ, ਕੰਮ ਕੁੰਮ ਕੋਈ ਜ਼ਿਆਦਾ ਨਹੀਂ ਭਾਲਦੀ। 1,40,000 ਰੁਪਏ ਦਾ ਰੇਟ ਆਪਣੇ ਯਾਰ ਬਕਾਇਦਾ ਉੱਤੇ ਲਿਖੇ ਹੋਏ ਹੋਣਗੇ, ਕਿਸੇ ਨਾਲ ਕੋਈ ਠੱਗੀ ਨਹੀਂ ਹੈਗੀ ਵੀ ਉਰੇ ਆ ਕੇ ਬਦਲ ਦਾਂਗੇ ਜਾਂ ਕੁਝ ਵੀ ਹੈ ਨਾ ਜੀ। ਤੇ ਅੱਗੇ 2021 ਮਾਡਲ ਹੈ, ਚੈੱਕ ਕਰੋ ਵੀਰੇ, ਕੁੱਲ 1.5 ਲੱਖ ਰੁਪਏ ਦੀ। ਘੁਮਾ ਕੇ ਦਿਖਾ ਦੇ ਵੀਰੇ, ਦੱਸਣ ਦੀ ਲੋੜ ਨਹੀਂ ਯਾਰ, ਆਪਣੇ ਕੋਲੇ Reaper ਤੁਹਾਨੂੰ ਸਹੀ ਰੇਟ ਦੇ ਉੱਤੇ ਸਹੀ ਚੀਜ਼ ਮਿਲੂਗੀ, ਗਲਤ ਚੀਜ਼ ਨਹੀਂ ਕਹਿ ਕੇ ਦੇਵਾਂਗੇ। ਡਿਲੀਵਰੀ ਜਿੱਥੇ ਮਰਜ਼ੀ ਦੀ ਕਰਾ ਲਿਓ ਵੀਰੇ, ਸਿਰਫ ਕਿਰਾਇਆ ਤੁਹਾਡਾ ਲੱਗਣਾ ਕੁੱਲ 15 ਰੁਪਏ ਕਿਲੋਮੀਟਰ, ਕੋਈ ਕਿਸੇ ਨਾਲ ਵੱਧ ਨਹੀਂ, ਕੋਈ ਘੱਟ ਨਹੀਂ, ਸਭ ਦਾ ਸੇਮ ਹੈ ਜੀ। ਤੇ 2017 ਮਾਡਲ, ਠੀਕ ਹੈ ਜੀ, ਵਿਸ਼ਵਕਰਮਾ ਦਾ Punjab ਵਾਲਾ Reaper ਹੈ ਜੀ, ਤੇ 1,40,000 ਰੁਪਏ ਦਾ, ਬਹੁਤ ਸੋਹਣਾ Reaper ਹੈ ਜੀ, ਠੀਕ ਹੈ ਜੀ। ਤੇ ਮਾੜਾ ਜਲਦੀ ਤੇ ਇੱਧਰ ਆ Super ਰੋਟਾਵੀਟਰ ਦਿਖਾ ਦੇ, Super Seeder, ਹਰੇਕ ਚੀਜ਼ ਆਪਣੇ ਕੋਲੇ ਮਿਲ ਜੂ ਯਾਰ। ਇਹਨਾਂ ਦੀ ਵੀਡੀਓ ਆਪਾਂ ਫੇਰ ਪਾਵਾਂਗੇ, ਠੀਕ ਹੈ। ਆਪਣੇ ਚੈਨਲ ਨੂੰ ਖੋਲ ਕੇ ਤੁਸੀਂ ਦੁਬਾਰੇ ਚੈੱਕ ਵੀ ਕਰ ਸਕਦੇ ਹੋ, ਇਹਨਾਂ ਦੀ ਵੀਡੀਓ ਵੀ ਪਾਵਾਂਗੇ ਆਪਾਂ, ਸਾਰਿਆਂ ਦੇ ਰੇਟ ਦੱਸਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪਤਾ ਲੱਗ ਸਕੇ। ਤੇ 2014 ਮਾਡਲ, 1,35,000 ਰੁਪਈਆ ਰੇਟ ਵੀਰੇ। ਰੇਟ ਇਹਦਾ 14 ਦੇ ਹਿਸਾਬ ਨਾਲ ਤੁਹਾਨੂੰ ਜ਼ਿਆਦਾ ਲੱਗਿਆ ਹੋਊ, ਪਰ ਚੀਜ਼ ਦੇਖੋਗੇ ਆ ਕੇ ਵੀਰੇ। ਦੇਖੋ ਵੀਰੇ, ਆ ਲੱਗਿਆ ਹੋਇਆ, ਦਿਖਾਈ ਇੱਧਰ, ਆਪਣਾ ਕੰਪਰੈਸਰ ਅੱਡ ਲੱਗਿਆ ਹੋਇਆ ਜੀ। ਕਪੈਨ ਵਾਲੇ ਬੈਰਿੰਗ ਨੇ ਵੀਰੇ ਬਹੁਤ ਵੱਡੇ ਵੱਡੇ। ਤੁਸੀਂ ਇੰਨੀ ਨਿੱਗਰ ਮਸ਼ੀਨ ਬਣੀ ਹੋਈ ਹੈ ਨਾ ਵੀਰੇ, ਬਹੁਤ ਹੀ ਜ਼ਿਆਦੇ, ਮਤਲਬ ਹਰ ਇੱਕ ਮਸ਼ੀਨ ਨਾਲੋਂ ਨਿੱਗਰ ਬਣੀ ਹੋਈ ਹੈ। ਉੱਤੇ ਪੱਖਾ ਲੱਗਿਆ ਹੋਇਆ ਜੀ ਪਿੱਛੇ, ਮਤਲਬ ਗਰਦ ਉਠਾਉਣ ਤੋਂ, ਉਹ ਵੀ ਵੱਡਾ ਲੱਗਿਆ ਹੋਇਆ ਜੀ ਬਲੋਅਰ ਵਾਲਾ। ਤੇ ਹਰੇਕ ਚੀਜ਼ ਯਾਰ ਮਤਲਬ ਪੂਰੀ ਨਿੱਗਰ ਹੈ। ਬੈਰਿੰਗ ਵੀ ਆ ਦਿਖਾ ਵੀਰੇ, ਤਿੰਨ ਕੋਨ ਵਾਲਾ, ਮਤਲਬ ਕਪੈਨ ਵਾਲੇ ਬੈਰਿੰਗ ਨੇ ਜਿਹੜੇ ਵੱਡੇ ਕਪੈਨ ਦੇ ਵਿੱਚ, ਐਂ ਥੋੜ੍ਹੀ ਹੈ ਵੀਰੇ ਕਪੈਨ, ਇੱਕ ਵੀ ਬੈਰਿੰਗ ਚੇਂਜ ਨਹੀਂ ਹੈਗਾ Reaper ਦਾ। ਟਾਇਰ ਵੱਡੇ, ਹਰੇਕ ਚੀਜ਼ ਹੈਵੀ ਜੀ, ਠੀਕ ਹੈ ਜੀ। ਤੇ ਤਾਂ ਕਰਕੇ ਹੈਵੀ ਆਪਣਾ ਮਹਿੰਗੀ ਹੈ ਵੀਰੇ ਇਹ ਥੋੜ੍ਹੀ ਜਿਹੀ, 1,35,000 ਦੀ ਹੈ। ਆਹ ਕੁੱਲ ਵੀਰੇ 90,000 ਰੁਪਈਆਂ ਦਾ Reaper ਹੈ, ਠੀਕ ਹੈ ਜੀ। ਜੇ ਕਿਸੇ ਘੱਟ ਬਜਟ ਵਾਲੇ ਵੀਰ ਨੇ ਲੈਣਾ ਹੋਇਆ ਤਾਂ ਅੱਗੇ ਦਿਖਾ ਦੇ ਵੀਰੇ, ਠੀਕ ਹੈ ਜੀ, ਉਹ ਆ ਕੇ ਇਹਦੀ ਕੰਡੀਸ਼ਨ ਚੈੱਕ ਕਰ ਸਕਦਾ। ਕੁੱਲ ਇਹ 95,000 ਦਾ, ਇਹ ਵੀ 10 ਕੁ ਮਾਡਲ ਹੋਊਗਾ ਜੀ। ਤੇ ਅੱਗੇ ਦਿਖਾ ਦੇ ਵੀਰੇ, ਉਹ ਠੀਕ ਹੈ Reaper ਵੈਸੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਜਿਹੜੇ ਵੀ ਵੀਰ ਨੇ ਕੋਈ ਕੰਮ ਸਾਰਨਾ ਹੈ ਨਾ। ਤੇ ਅੱਗੇ 60 ਇੰਚੀ Reaper ਬਹੁਤ ਜਾਇਜ਼ ਰੇਟ ਦੇ ਵਿੱਚ, ਕੁੱਲ 1.25 ਲੱਖ ਰੁਪਈਆਂ ਦੇ ਵਿੱਚ 2013 ਮਾਡਲ 60 ਇੰਚੀ। ਬਹੁਤ ਸੋਹਣਾ ਹੈ ਵੀਰੇ Reaper, ਆਲੇ ਦੁਆਲੇ ਦਿਖਾ ਦੇ। Punjab ਦਾ Reaper ਹੈ, Punjab ਵਾਲੀ ਜਾਲ ਹੈ, ਸੋਹਣਾ Reaper ਹੈ। ਕਿਸੇ ਨੇ ਵੀ ਲੈਣਾ ਹੈ ਤਾਂ ਕੰਟੈਕਟ ਕਰ ਲਿਓ। ਬਹੁਤ ਸੋਹਣਾ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। 2013 ਮਾਡਲ, ਟਾਇਰ ਟੂਰ ਵਧੀਆ ਪਏ ਨੇ। ਅੱਗੇ ਚੈੱਕ ਕਰਾਓ ਜੀ, 2021 ਮਾਡਲ ਹੈ ਚੌਪਰ ਨਿਊ ਵਿਸ਼ਵਕਰਮਾ, ਟਾਇਰ ਟੂਰ ਵਧੀਆ ਨੇ ਜੀ, ਠੀਕ ਹੈ। 2021 ਮਾਡਲ, 1,60,000 ਰੁਪਈਆ ਰੇਟ ਹੈ, ਠੀਕ ਹੈ ਜੀ। ਬਾਕੀ ਜਿਹੜਾ ਵੀ Reaper ਤੁਸੀਂ ਲੈਣਾ ਉਹਦਾ ਸਕਰੀਨਸ਼ਾਟ ਮਾਰ ਕੇ ਸਾਨੂੰ ਭੇਜ ਦਿਓ, ਉਹਦੀਆਂ ਤੁਹਾਨੂੰ ਬਕਾਇਦਾ ਅੱਡ ਫੋਟੋਆਂ ਵੀ ਪਾ ਦਾਂਗੇ, ਠੀਕ ਹੈ ਜੀ। ਜਿਹਦੇ ਜਿਹਦੇ ਪਸੰਦ ਹੈ, ਜਿਹਨੇ ਫੋਨ ਤੇ ਮੰਗਵਾਉਣਾ ਹੈ। ਹਾਂ, ਜਿਹਨੇ ਆ ਕੇ ਦੇਖਣਾ ਮੇਰੇ ਵੀਰ ਨੇ, ਉਹ ਇੱਧਰ ਦੀ ਘੁੰਮ ਕੇ ਦਿਖਾ ਦਿਆ ਕਰ ਬਾਈ, ਖੜਿਆ ਨਾ ਕਰ ਇੱਕ ਥਾਂ ਤੇ, ਠੀਕ ਹੈ। ਉਹ ਆਪਣੇ ਕੋਲ ਆ ਕੇ ਵੀ ਦੇਖ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਭੋਰਾ ਵੀ। ਤੇ ਆ 21 ਮਾਡਲ ਦੇਖੋ ਵੀਰੇ, 56 ਇੰਚੀ, ਠੀਕ ਹੈ ਜੀ, 2 ਲੱਖ ਰੁਪਈਆ ਰੇਟ ਹੈ, 56 ਇੰਚੀ 21 ਮਾਡਲ, ਬਹੁਤ ਸੋਹਣੀ ਕੰਡੀਸ਼ਨ ਦਾ ਵੀਰੇ, ਠੀਕ ਹੈ ਜੀ, ਵਧੀਆ ਸੋਹਣੀ ਕੰਡੀਸ਼ਨ ਦਾ Reaper, ਠੀਕ ਹੈ ਜੀ। ਕਿਸੇ ਨੇ ਵੀ ਲੈਣਾ ਤਾਂ ਕਰਿਓ ਵਿਜ਼ਿਟ ਆਪਣੇ ਕੋਲ, G&B ਘੋੜੇ ਨਾਲ ਸੇਲ ਪਰਚੇਜ, ਗੂਗਲ ਮੈਪ ਤੇ ਲੋਕੇਸ਼ਨ ਭਰ ਕੇ ਆ ਸਕਦੇ ਹੋ, ਠੀਕ ਹੈ ਜੀ। ਤੇ ਅੱਗੇ ਆ ਗਿਆ ਵੀਰੇ ਬਿਲਕੁਲ ਕੋਕਾ ਪੀਸ, ਜਮੀ ਨਵੀਂ, ਜਿਹੜੇ ਕਿਸੇ ਵੀਰੇ ਵੀਰ ਨੇ ਜਮੀ ਐਂ ਕਹਿੰਦਾ ਵੀ ਮੈਂ ਰਿਪੇਅਰ ਕਰਨੀ ਓ ਨਹੀਂ, ਠੀਕ ਹੈ ਜੀ। 2024 ਮਾਡਲ, 2,95,000 ਰੁਪਏ ਦੀ, ਮੌਕੇ ਤੇ ਚਲੋ ਥੋੜ੍ਹਾ ਬਹੁਤਾ ਮਾਣ ਤਾਣ ਕਰ ਦਾਂਗੇ। ਥੋੜ੍ਹਾ ਦੂਰ ਹੋ ਕੇ ਦਿਖਾ ਦਿਆ ਕਰ ਬਈ Reaper, ਠੀਕ ਹੈ। ਤੇ 2024 ਮਾਡਲ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਵੀਰੇ, ਜਮੀ ਨਵੀਂ ਕੰਡੀਸ਼ਨ ਦੇ ਵਿੱਚ ਹੈ ਯਾਰ। ਫਰੰਟ ਔਗਰ ਵਗੈਰਾ ਸਾਰਾ ਰੰਗ ਰੁੰਗ ਐਵੇਂ ਹੀ ਪਿਆ ਵੀਰੇ। ਥੋੜ੍ਹਾ ਪਿੱਛੇ ਰਿਹਾ ਕਰ, ਮੈਂ ਮੈਂਸਜ ਕਰਿਆ ਪੂਰਾ। ਹਾਂ ਜਾ। ਤੇ ਜਮੀ ਨਵੀਂ ਕੰਡੀਸ਼ਨ ਦੇ ਵਿੱਚ ਹੈ ਜੀ, ਵੱਡੇ ਟਾਇਰ ਨੇ, ਬਹੁਤ ਸੋਹਣੀ ਕੰਡੀਸ਼ਨ, ਦੇਖਣ ਦੀ ਵੀ ਲੋੜ ਨਹੀਂ ਯਾਰ ਇਹਦਾ। ਤੁਸੀਂ ਨਾ ਆਪਣੀ ਜ਼ਿੰਮੇਵਾਰੀ ਤੇ ਭੇਜ ਦਾਂਗੇ ਅਸੀਂ, ਜੇ ਤੁਹਾਨੂੰ ਨਾ ਵੀ ਪਸੰਦ ਆਵੇ ਯਾਰ ਤਾਂ ਵੀ ਪੁੱਠਾ ਮੋੜ ਦਿਓ ਚਾਹੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਇੰਨਾ ਸੋਹਣਾ Reaper ਹੈ। ਤੇ ਜਿਹੜਾ ਮੋਸਟ ਡਿਮਾਂਡਡ Reaper ਵੀਰੇ, ਜਿਹੜਾ 63 ਇੰਚੀ, ਜਿਹੜਾ ਮਿਲਦਾ ਹੀ ਨਹੀਂ, ਠੀਕ ਹੈ ਜੀ, ਬਹੁਤ ਘੱਟ ਮਿਲਦਾ ਹੈ, ਬਹੁਤ ਘੱਟ ਮਿਲਦਾ, ਬਹੁਤ ਰੇਅਰ ਪੀਸ ਨੇ ਵੀਰੇ ਜਿਹੜੇ ਇਹ ਮਿਲਦੇ ਨੇ, ਠੀਕ ਹੈ ਜੀ। ਪਹਿਲੀ ਵਾਰ ਤਾਂ ਜਿਹੜੇ ਕੋਲੇ ਹੁੰਦਾ ਉਹ ਵੇਚਦੇ ਹੀ ਨਹੀਂ। ਕਟਰ ਵੱਡਾ ਹੈ ਵੀਰੇ, ਠੀਕ ਹੈ ਜੀ।
ਤੇ ਜਿਹੜੇ ਵੀਰ ਨੇ ਇਹ ਚਲਾ ਲਿਆ, ਇਹ ਵੇਚਦਾ ਨਹੀਂ ਹੈਗਾ ਇਹਨੂੰ, ਕਿਉਂਕਿ ਇਹਦਾ ਨਿਮੇੜਾ ਹੀ ਇੰਨਾ, ਤੇਲ ਖਰਚਾ ਬਹੁਤ ਘੱਟ ਹੈ। ਠੀਕ ਹੈ ਜੀ। 63 ਇੰਚੀ Reaper ਆ, ਬਹੁਤ ਆਪਣਾ ਸ਼ਾਨਦਾਰ Reaper ਹੈ, ਸੋਹਣਾ Reaper ਹੈ ਵੀਰੇ। 2023 ਮਾਡਲ ਹੈ, 2,85,000 ਰੁਪਈਆ ਰੇਟ ਹੈ, ਵੱਡੇ ਟਾਇਰਾਂ ਦੇ ਵਿੱਚ ਹੈ। ਬਹੁਤ ਸੋਹਣਾ Reaper ਹੈ ਵੀਰੇ, ਦਿਖਾ ਦੇ ਵੱਡੇ ਟਾਇਰ। ਜਿਹਨੇ ਵੀ ਲੈਣਾ ਤਾਂ ਜਲਦੀ ਵੇਟ ਕਰ ਲਿਓ, ਇਹਦੇ ਨਾਲ ਦਾ ਤਾਂ ਮਿਲਦਾ ਹੀ ਨਹੀਂ ਯਾਰ। ਇਹ ਤਾਂ ਐਂ ਸਮਝ ਲਓ ਵੀ ਵੀਡੀਓ ਪਈ ਤੇ ਵਿਕ ਗਿਆ, ਉਦੋਂ ਬਾਅਦ ਛੇਤੀ ਇਹ ਮਿਲਦਾ ਨਹੀਂ ਹੈਗਾ। ਠੀਕ ਹੈ ਜੀ। ਤੇ ਜਿਹਨੇ ਵੀ ਲੈਣਾ ਤਾਂ ਜਲਦੀ ਕੰਟੈਕਟ ਕਰ ਲਿਓ। ਕੋਈ ਚੱਲਣ ਦੀ ਪ੍ਰੋਬਲਮ ਨਹੀਂ, ਬੇਸ਼ੱਕ 855 ਤੇ ਚਲਾ ਦਿਓ ਯਾਰ, ਕੋਈ ਵੀ ਦਿੱਕਤ ਨਹੀਂ, ਜਿਹੜੇ ਮਰਜ਼ੀ Tractor ਤੇ ਚਲਾ ਲਿਓ 50 ਹਾਰਸ ਪਾਵਰ ਤੇ, ਸਮਕਾ ਉਹਦੇ ਨਾਲੋਂ ਸੌਖਾ ਚੱਲੂਗਾ, ਤੰਗ ਨਹੀਂ ਹੁੰਦਾ। ਤੇ ਅੱਗੇ ਆ ਗਿਆ ਵੀਰੇ, ਇਹ ਵਿਕਿਆ ਹੋਇਆ ਜੀ। ਠੀਕ ਹੈ ਜੀ। ਤੇ ਅੱਗੇ ਲੈਂਡ ਫੋਰਸ ਦਾ ਆ ਗਿਆ ਜੀ। ਠੀਕ ਹੈ ਜੀ, 1,60,000 ਰੁਪਈਆਂ ਦਾ, 20 ਮਾਡਲ ਹੈ ਜੀ। ਤੇ ਆ ਪੁਲੀਆਂ ਬੈਲਟਾਂ ਖੋਲ ਰੱਖੀਆਂ ਨੇ, ਉਹ ਪਾ ਕੇ ਦੇਵਾਂਗੇ। ਬੈਰਿੰਗ Reaper ਦਾ ਇੱਕ ਟੁੱਟਿਆ ਹੋਇਆ, ਉਹ ਨਹੀਂ ਵੀਰੇ ਪਾ ਕੇ ਦਿੰਦੇ, ਉਹ ਤੁਹਾਨੂੰ ਆਪ ਹੀ ਪਾਉਣਾ ਪਊਗਾ ਜੀ। ਜਿਹੜੀ ਚੀਜ਼ ਹੈਗੀ ਆ ਉਹ ਦੱਸਾਂਗੇ, ਗਲਤ ਨਹੀਂ, ਝੂਠ ਵਾਲੀ ਗੱਲ ਨਹੀਂ ਹੋਊਗੀ ਵੀਰੇ। ਇੱਕ ਬੈਰਿੰਗ ਟੁੱਟਿਆ ਹੋਇਆ ਸਿਰਫ Reaper ਦੇ ਵਿੱਚ, ਉਹ ਤੁਹਾਨੂੰ ਆਪ ਹੀ ਪਾਉਣਾ ਪਊਗਾ ਜਦੋਂ ਰਿਪੇਅਰ ਕਰਾਉਂਗੇ। ਦੇਖੋ ਮਾੜੀ ਮੋਟੀ ਉਹ ਆਪਾਂ ਨੂੰ ਕਰਨਾ ਵੀ ਪੈਂਦਾ ਜੀ। ਤੇ ਟਾਇਰ ਟੂਰ ਵਧੀਆ ਨੇ, 1,60,000 ਰੁਪਈਆਂ ਦਾ, ਚੌਪਰ ਬਾਡੀ ਦੇ ਵਿੱਚ ਹੈ ਜੀ, 20-21 ਮਾਡਲ ਹੈ ਇਹ। ਤੇ ਅੱਗੇ ਵੀਰੇ ਇਹ ਆ ਗਿਆ 63 ਇੰਚੀ, ਇਹ ਸਾਡਾ ਆਪਦਾ ਘਰ ਦਾ Reaper ਚਲਾਇਆ ਹੋਇਆ ਵੀਰੇ, ਬਹੁਤ ਸੋਹਣਾ। ਮੈਨੂੰ ਵੀਰੇ ਸਾਰੀ ਅਸੀਂ ਨੇ ਇਹਦੇ ਨਾਲ 150 ਟਰਾਲੀ ਬਣਾਈ ਹੋਈ ਹੈ ਘਰ ਘਰ ਦੀ। ਠੀਕ ਹੈ ਜੀ। ਤੇ 2024 ਮਾਡਲ 63 ਇੰਚੀ ਤੇ 3,05,000 ਰੁਪਈਆ ਰੇਟ ਹੈ ਵੀਰੇ। 63 ਇੰਚੀ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਇਹ ਮਿਲਦਾ ਹੀ ਨਹੀਂ ਯਾਰ, ਇਹਦਾ ਬਹੁਤ ਘੱਟ ਮਿਲਦਾ। ਠੀਕ ਹੈ ਜੀ। ਜਿਹਨੇ ਇਹ ਚਲਾ ਲਿਆ ਨਾ ਉਹ ਵੇਚੇ। ਠੀਕ ਹੈ ਜੀ। ਅਸੀਂ ਸਿਰਫ ਤਾਂ ਵੇਚ ਰਹੇ ਹਾਂ, ਅਸੀਂ ਅੱਗੇ ਤੂੜੀ ਵਾਲਾ Reaper ਚਲਾਉਣਾ ਹੀ ਨਹੀਂ, ਸਾਡੇ ਕੋਲੇ ਟਾਈਮ ਨਹੀਂ ਹੁੰਦਾ। ਠੀਕ ਹੈ ਜੀ, ਬੰਦੇ ਨਹੀਂ ਹੁੰਦੇ, ਸਿਰਫ ਉਹਦੀ ਘਾਟ ਕਰਕੇ। ਮੰਨ ਲਓ ਜਿਹੜੇ ਨੇ ਪਰ 63 ਇੰਚੀ Reaper ਚਲਾ ਲਿਆ, ਉਹ ਮੁੜ ਕੇ ਯਾਰ 57 ਜਾਂ ਕੋਈ ਵੀ ਇਦੋਂ ਛੋਟਾ Reaper ਨਹੀਂ ਲੈਂਦਾ, ਮਤਲਬ ਇਹੋ ਜਿਹੀ ਚੀਜ਼ ਹੈ। ਬਹੁਤ ਸੋਹਣਾ Reaper ਹੈ, ਆਲੇ ਦੁਆਲੇ ਦੀ ਹੋ ਕੇ ਦਿਖਾ ਦੇ ਵੀਰੇ ਮਾੜਾ ਜਿਹਾ। ਠੀਕ ਹੈ, ਤੇ ਮੇਰੇ ਨਾਲ ਵਗ ਚੱਲੀ, ਕੋਈ ਨਹੀਂ। ਤੇ ਬਹੁਤ ਸੋਹਣਾ Reaper ਹੈ, ਜਿਹੜੇ ਵੀ ਵੀਰ ਨੇ ਲੈਣਾ, 3,05,000 ਰੁਪਈਆ ਰੇਟ ਹੈ। ਬਹੁਤ ਜ਼ਿਆਦਾ ਹਾਈ ਕੁਆਲਿਟੀ ਦੇ ਵਿੱਚ ਬਣਿਆ ਹੋਇਆ ਲੈਂਡ ਫੋਰਸ ਦਾ ਵੀਰੇ, ਹਰੇਕ ਚੀਜ਼ ਫੁੱਲ ਹੈਵੀ, ਫੁੱਲ ਗਰੰਟੀ ਹੈ ਯਾਰ, ਕੋਈ ਰਿਪੇਅਰ ਕੁਛ ਨਹੀਂ ਕਰਨੀ, ਇਕੱਲੇ ਬਲੇਡਾਂ ਦੇ ਪਾਸੇ ਬਦਲ ਕੇ ਚਲਾ ਦਿਓ। Punjab ਵਾਲੀ ਜਾਲ, Punjab ਵਾਲੀ ਸਾਰਾ ਕੁਛ ਹੈ ਜੀ। ਤੇ ਅੱਗੇ ਵੀਰੇ 23 ਮਾਡਲ 57 ਇੰਚੀ, ਇਹ ਹੈਗਾ ਜੀ 2,35,000 ਦਾ। ਠੀਕ ਹੈ ਜੀ, 23 ਮਾਡਲ। ਠੀਕ ਹੈ ਜੀ, ਇਹ ਵੀ ਬਹੁਤ ਸੋਹਣਾ ਵਧੀਆ Reaper ਹੈ। ਰੇਟ ਇਹਦਾ ਹੈਗਾ ਜੀ 2,35,000, ਟਾਇਰ ਨੇ ਜੀ ਵੱਡੇ। ਠੀਕ ਹੈ ਜੀ। ਤੇ ਆਜੋ ਵੀਰੇ ਦਿਖਾ ਦਿਓ। ਅੱਗੇ 60 ਇੰਚੀ ਆ ਗਿਆ, ਜਿਹਨੇ ਵਿਚਾਲਲਾ ਜਿਹਾ ਮਾਡਲ ਲੈਣਾ, ਨਾ ਵੱਡਾ ਨਾ 63 ਨਾ 57, ਇਹ 60 ਇੰਚੀ ਆ ਗਿਆ ਜੀ 2,75,000 ਰੁਪਈਆਂ ਦਾ, 2024 ਮਾਡਲ। ਇਹ ਵੀ ਬਹੁਤ ਸੋਹਣਾ Reaper ਹੈ ਵੀਰੇ, ਬਹੁਤ ਵਧੀਆ Reaper ਹੈ। ਠੀਕ ਹੈ, ਜੇ ਕਿਸੇ ਨੇ ਵੀ ਲੈਣਾ, ਇਹਦਾ ਰੇਟ ਹੈਗਾ ਜੀ 2,75,000 ਰੁਪਈਆ, 60 ਇੰਚੀ। ਘੁਮਾ ਕੇ ਦਿਖਾ ਦੇ ਵੀਰੇ। ਆਹ ਦਸ਼ਮੇਸ਼ ਦਾ ਸੀਗਾ ਵੀਰੇ ਕੋਕਾ ਪੀਸ, ਇਹ ਵਿਕ ਗਿਆ ਜੀ। ਠੀਕ ਹੈ ਜੀ, ਇਹ ਵਿਕ ਚੁੱਕਿਆ, ਬਹੁਤ ਸਾਫ਼ ਸੀਗਾ ਇਹ ਵੀ। ਤੇ ਅੱਗੇ ਪਲਾਂਟਰਾਂ ਚੈੱਕ ਕਰੋ ਵੀਰੇ, ਪਲਾਂਟਰਾਂ। ਠੀਕ ਹੈ ਜੀ, ਆਪਾਂ ਥੋੜੇ ਜਿਹੇ ਦਿਨ ਪਹਿਲਾਂ ਇੰਸਟਾਗ੍ਰਾਮ ਤੇ ਪਲਾਂਟਰਾਂ ਦੀ ਵੀਡੀਓ ਪਾਈ ਸੀ, ਇਹਨਾਂ ਦੇ ਵਿੱਚੋਂ ਇੱਕ ਵਿਕ ਗਿਆ, ਅੱਜ ਹੀ ਵਿਕਿਆ ਵੀਰੇ, ਹੈ ਨਾ ਜੀ। ਤੇ ਇੱਕੇ ਰਹਿੰਦਾ, 4 ਲੱਖ ਰੁਪਈਆ ਤੇ 10, 4,10,000 ਰੁਪਈਆ ਰੇਟ ਹੈ। ਬਹੁਤ ਥੋੜਾ ਚੱਲਿਆ ਹੋਇਆ ਵੀਰੇ, ਪੈਰ ਪੂਰ ਨਾ ਬਿਲਕੁਲ ਨਵੇਂ ਪਏ ਨੇ ਜੀ, ਬਿਲਕੁਲ। ਠੀਕ ਹੈ ਜੀ, ਜਿਹਨੇ ਵੀ ਲੈਣਾ, 4,10,000 ਰੁਪਈਆ ਰੇਟ ਹੈ। ਮੌਕੇ ਤੇ ਮਾਣ ਤਾਣ ਹੋ ਸਕਦਾ ਵੀਰੇ, ਕੋਈ ਨਜਾਇਜ਼ ਫਰਕ ਨਹੀਂ ਹੈਗਾ ਰੇਟ ਦਾ। ਠੀਕ ਹੈ ਜੀ।
ਬਹੁਤ ਵਧੀਆ ਚੀਜ਼ ਹੈ ਯਾਰ, ਕਿਸੇ ਨੇ ਵੀ ਲੈਣਾ। ਤੇ ਅੱਗੇ ਉਹ ਗ੍ਰਾਈਂਡਰ ਦਿਖਾ ਦੇ ਵੀਰੇ ਇੱਕ ਵਾਰ ਮਾੜੇ ਜੇ। ਨਾਲੇ ਆਪਾਂ ਜੇ ਮਸ਼ੀਨ ਲੈਣੀ ਹੈ ਵੀਰੇ, ਨਿਊ ਹੀਰਾ, ਆਪਣੇ ਕੋਲੇ ਨਿਊ ਹੀਰਾ ਖੜੀ ਹੈ 5.5 ਲੱਖ ਰੁਪਈਆਂ ਦੀ, ਠੀਕ ਹੈ ਜੀ। ਬਹੁਤ ਵਧੀਆ ਮਸ਼ੀਨ ਹੈ, ਠੀਕ ਹੈ। ਟਾਇਰ ਟੂਰ ਪੂਰੇ ਵਧੀਆ ਨੇ, ਕੋਈ ਜ਼ਿਆਦਾ ਕੰਮ ਨਹੀਂ ਭਾਲਦੀ। ਅੱਗੇ ਗ੍ਰਾਈਂਡਰ ਚੈੱਕ ਕਰੋ ਵੀਰੇ, ਗ੍ਰਾਈਂਡਰ ਮੱਕੀ ਵਾਲੇ 2023 ਮਾਡਲ ਸੋਨਾਲੀਕਾ, 2023 ਮਾਡਲ ਸੋਨਾਲੀਕਾ, ਉਹ ਵੀ 2023 ਮਾਡਲ, 2023 ਮਾਡਲ ਸ਼ਕਤੀਮਾਨ। ਤੇ ਇਹਦੇ ਵਿੱਚ ਵੀਰੇ ਆਪਣੇ ਕੋਲੇ ਨਾ ਕਲਾਸ ਦੀ ਵੀ ਮਿਲ ਜੂਗੀ, 2021 ਮਾਡਲ ਇੱਕ ਕਲਾਸ ਦੀ ਪਈ ਹੈ। ਇਹਨਾਂ ਦੇ ਰੇਟ ਵੀਰੇ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਰੇਟ ਹਜੇ ਅਸੀਂ ਰੱਖੇ ਨਹੀਂ, ਜਾਇਜ਼ ਹੀ ਰੇਟ ਰੱਖਾਂਗੇ, ਬਹੁਤ ਜਾਇਜ਼, ਠੀਕ ਹੈ ਜੀ। ਕੋਈ ਤੁਹਾਨੂੰ ਨਜਾਇਜ਼, ਮੈਂ ਸਭ ਤੋਂ ਜਾਇਜ਼ ਰੇਟ ਆਪਣੇ ਹੋਣਗੇ, ਠੀਕ ਹੈ ਜੀ। ਤੇ ਅੱਗੇ ਵੀਰੇ ਆਪਣਾ ਲੇਜ਼ਰ ਕਰਾ ਨੇ, ਆ ਜਾ, ਤੇ ਕੰਪਿਊਟਰ ਕਰਾ, ਆ ਜਾ ਬਈ, ਕੰਪਿਊਟਰ ਕਰਾ ਦਿਖਾ ਦੇ। ਇਹਨਾਂ ਦੀ ਵੀਡੀਓ ਅੱਗੇ ਵੀਡੀਓ ਪਾਵਾਂਗੇ ਵੀਰੇ, ਇਹਨਾਂ ਦੇ ਤੁਹਾਨੂੰ ਰੇਟ ਦੱਸਾਂਗੇ। ਤਾਂ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀ ਤੁਹਾਨੂੰ ਇਹਨਾਂ ਦੇ ਰੇਟ ਪਤਾ ਲੱਗ ਸਕਣ, ਠੀਕ ਹੈ ਜੀ। ਤੇ ਆਪਣੇ ਇਸ ਕਰਕੇ ਵੀਰੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਸਕੇ, ਹੈ ਨਾ ਜੀ। ਇਹ ਵੀ ਤੁਹਾਨੂੰ ਜਿਹੜਾ ਮਰਜ਼ੀ ਆਪਣੇ ਤੋਂ ਨਵਾਂ ਪੁਰਾਣਾ 7 ਫੁੱਟਾ, 8 ਫੁੱਟਾ, 9 ਫੁੱਟਾ, ਹਰੇਕ ਲੇਜ਼ਰ ਆਪਣੇ ਕੋਲੇ ਮਿਲ ਜੂਗਾ, ਠੀਕ ਹੈ ਜੀ। ਤੇ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤਕਰੀਬਨ ਖੇਤੀ ਦੇ ਆਪਣੇ ਕੋਲੇ ਸਾਰੇ ਹੀ ਸੰਦ ਮਿਲਦੇ ਨੇ ਯਾਰ, ਠੀਕ ਹੈ ਜੀ। ਪਲੋ ਵਗੈਰਾ ਲੈਣੇ ਨੇ, ਪਲੋ ਮਿਲ ਜਾਣਗੇ। ਜਿਵੇਂ ਆ ਦੋ ਟਰਾਲੀਆਂ ਨੇ ਵੀਰੇ, ਠੀਕ ਹੈ ਜੀ, ਇਹ ਕੁੱਲ 50 ਰੁਪਏ ਕਿਲੋ ਦੇ ਹਿਸਾਬ ਨਾਲ ਆ ਦੋਨੇ, ਠੀਕ ਹੈ ਜੀ। ਆ ਜਿਹੜੀ ਚਿੱਟੀ ਟਰਾਲੀ ਹੈ ਤੇ ਟੋਪੀ ਟਾਕੀਆਂ ਕੰਪਲੀਟ ਹੈ, 12 ਫੁੱਟੀ ਹੈ, ਇਹ 92,000 ਰੁਪਈਏ ਦੀ ਹੈ ਜੀ। ਆ 1,75,000 ਰੁਪਈਏ ਦੀ ਹੈ, ਡਬਲ ਟਾਇਰਾਂ ਵਾਲੀ। 30-32 ਹਜ਼ਾਰ ਦੇ ਟਾਇਰ ਨੇ ਵੀਰੇ, ਪੂਰੇ ਨਵੇਂ ਟਾਇਰ ਪਾਏ ਨੇ, ਬਿਲਕੁਲ ਓਕੇ, ਠੀਕ ਹੈ ਜੀ। ਤੇ ਆ ਰੋਟਾ ਰਾਟਾ ਬੀਟਰ, ਤੁਹਾਨੂੰ ਹਰੇਕ ਚੀਜ਼ਾਂ ਦੀ ਵੀਡੀਓ ਦਿਖਾਵਾਂਗੇ। ਤੇ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਤੇ ਵੀਰ ਬਣ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ G&B ਘੋੜੇ ਨਾਬ ਤੇ ਸੇਲ ਪਰਚੇਜ ਤੇ ਆਪਣੀ ਲੋਕੇਸ਼ਨ ਹੈ। ਆਪਣਾ ਲੋਕੇਸ਼ਨ ਫੇਰ ਦੱਸ ਦਈਏ ਵੀਰੇ, ਦਿੜਬੇ ਦੇ ਕੋਲ ਹੈ ਜੀ, ਲਹਿਰੇ ਗਾਗੇ ਦੇ ਕੋਲ, ਸੰਗਰੂਰ ਡਿਸਟ੍ਰਿਕਟ ਹੈ ਜੀ, ਠੀਕ ਹੈ ਜੀ। ਜਦੋਂ ਮਰਜ਼ੀ ਆਪਣੇ ਕੋਲੇ ਆ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਨੇ। ਇੱਕ ਵੀਰ ਬਣ ਕੇ ਫੋਨ ਕਰਨ ਵਾਲੇ ਵੀਰਾਂ ਨੂੰ ਬੇਨਤੀ ਹੈ, ਸਵੇਰੇ 9 ਤੋਂ ਬਾਅਦ ਫੋਨ ਲਾਇਆ ਕਰੋ ਤੇ ਸ਼ਾਮ ਨੂੰ 7 ਤੋਂ ਪਹਿਲਾਂ ਜੀ। ਉਦੋਂ ਪਹਿਲਾਂ ਦਿੱਕਤ ਬਹੁਤ ਆਉਂਦੀ ਹੈ ਯਾਰ, ਫੋਨ ਚੱਕੇ ਨਹੀਂ ਜਾਂਦੇ, ਠੀਕ ਹੈ ਜੀ। ਤੇ ਧੰਨਵਾਦ ਵੀਰੇ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।